ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਆਪ ਜੀ ਨੂੰ ਗੁਰਦੁਆਰਾ ਸ੍ਰੀ ਪੌੜ ਸਾਹਿਬ ਉੱਥੇ ਲੈ ਕੇ ਆਏ ਹਾਂ। ਅੱਜ ਆਪ ਜੀ ਨੂੰ ਆਪਾਂ ਇੱਥੇ ਦੇ ਦਰਸ਼ਨ ਕਰਾਵਾਂਗੇ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜੇ ਨੇ ਪੌੜ ਮਾਰ ਕੇ ਖਾਰੇ ਪਾਣੀ ਦਾ ਜਿਹੜਾ ਚਸ਼ਮਾ ਇੱਥੇ ਪੈਦਾ ਹੋਇਆ ਸੀ, ਅੱਜ ਵੀ ਉਹ ਪੌੜ ਦਾ ਨਿਸ਼ਾਨ ਉਸੇ ਤਰ੍ਹਾਂ ਮੌਜੂਦ ਹੈ ਇੱਥੇ ਅਤੇ ਉਹਦੇ ਵਿੱਚੋਂ ਖਾਰਾ ਪਾਣੀ ਜਿਹੜਾ ਉਸੇ ਤਰ੍ਹਾਂ ਅੱਜ ਵੀ ਆ ਰਿਹਾ। ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਵਾਂਗੇ ਤੇ ਆਪ ਜੀ ਇਸੇ ਤਰ੍ਹਾਂ ਵੀਡੀਓ ਦੇ ਵਿੱਚ ਬਣੇ ਰਹੋ ਤੇ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਨੂੰ ਬਾਕੀ ਸੰਗਤਾਂ ਤੱਕ ਵੀ ਜ਼ਰੂਰ ਪਹੁੰਚਦਾ ਕਰ ਦਿਓ, ਸ਼ੇਅਰ ਕਰ ਦਿਓ। ਆਪ ਜੀ ਦੇਖੋ, ਇਹ ਜਿਹੜਾ ਪੌੜ ਦਾ ਨਿਸ਼ਾਨ ਹੈ ਤੇ ਇਹਦੇ ਵਿੱਚੋਂ ਪਾਣੀ ਆ ਰਿਹਾ ਹੈ ਤੇ ਸੰਗਤਾਂ ਇੱਥੇ ਆ ਕੇ ਜਲ ਛਕਦੀਆਂ ਨੇ। ਤੇ ਇਹ ਜਿਹੜਾ ਅਸਥਾਨ ਹੈ, ਇਹ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ ਸਿਰਫ 11 ਕੁ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਜਿਹੜਾ ਹਿਮਾਚਲ ਰਾਜ ਦੇ ਵਿੱਚ ਪੈ ਜਾਂਦਾ ਤੇ ਬਿਲਕੁਲ ਨੇੜੇ ਹੈ। ਜਦੋਂ ਵੀ ਤੁਸੀਂ ਆਓ ਇੱਥੇ ਸ੍ਰੀ ਅਨੰਦਪੁਰ ਸਾਹਿਬ, ਤਾਂ ਇੱਥੇ ਦੇ ਦਰਸ਼ਨ ਕਰਨੇ ਕਦੇ ਵੀ ਨਾ ਭੁੱਲਿਓ। ਦੇਖੋ, ਇੱਥੇ ਸੰਗਤਾਂ ਆਈਆਂ ਤੇ ਸਾਰੀਆਂ ਸੰਗਤਾਂ ਨੇ ਜਲ ਛਕਿਆ। ਇਹ ਸਥਾਨ ਬਹੁਤ ਹੀ ਇਤਿਹਾਸਕ ਸਥਾਨ ਹੈ, ਕਿਉਂਕਿ 1734 ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਾਵਾਂ ਮਾਤਾ ਜੀਤ ਕੌਰ ਜੀ ਦੇ ਨਾਲ ਇਸ ਸਥਾਨ ਤੇ ਹੋਈਆਂ ਸੀ। ਇਹਦੇ ਸਾਹਮਣੇ ਜਿਹੜਾ ਗੁਰੂ ਕਾ ਲਾਹੌਰ ਹੈ, ਉਸ ਸਥਾਨ ਤੇ ਹੋਈਆਂ। ਤੇ ਇਸ ਏਰੀਏ ਦੇ ਵਿੱਚ ਦੋ ਤਿੰਨ ਗੁਰਦੁਆਰਾ ਸਾਹਿਬ ਹੋਰ ਪੈ ਜਾਂਦੇ ਨੇ। ਆਪ ਜੀ ਨੂੰ ਅਗਲੀਆਂ ਵੀਡੀਓਜ਼ ਦੇ ਵਿੱਚ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ, ਜਿਹਦੇ ਵਿੱਚ ਤ੍ਰਿਵੇਣੀ ਸਾਹਿਬ ਤੇ ਗੁਰਦੁਆਰਾ ਸੇਹਰਾ ਸਾਹਿਬ ਜਿਹੜਾ ਪ੍ਰਮੁੱਖ ਨੇ, ਤੇ ਇਸੇ ਤਰੀਕੇ ਇੱਕ ਦੋ ਗੁਰਦੁਆਰਾ ਸਾਹਿਬ ਹੋਰ ਵੀ ਇਸ ਇਲਾਕੇ ਦੇ ਵਿੱਚ ਪਾਏ ਜਾਂਦੇ ਨੇ। ਤੇ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ, ਤਾਂ ਅਗਲੀ ਵਾਰ ਜਦੋਂ ਵੀ ਗੁਰੂ ਜੀ ਕਿਰਪਾ ਕਰਨ ਤਾਂ ਆਪ ਜੀ ਇਹ ਸਬੱਬ ਜ਼ਰੂਰ ਬਣਾਇਓ ਤੇ ਇੱਥੇ ਜਾਣਾ ਨਾ ਭੁੱਲਿਓ। ਤੇ ਜਿਹੜੇ ਜਿਹੜੀਆਂ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰ ਚੁੱਕੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੀਆਂ ਸੰਗਤਾਂ ਤੱਕ ਇਹ ਪਹੁੰਚ ਜਾਵੇ ਜੀ।
ਐਸੋ ਰਾਜ ਛੋਡਿਓ, ਦੂਜਾ ਕੌਣ ਧਿਆਈਐ? ਐਸੋ ਰਾਜ ਛੋਡਿਓ, ਔਰ ਦੂਜਾ ਕੌਣ ਧਿਆਈਐ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਮਹਾਰਾਜਾ, ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ?
ਐਸੋ ਰਾਜ ਛੋੜ
ਔਰ ਦੂਜਾ ਕੌਣ ਧਿਆਈਐ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਛੋੜ ਔਰ।